ਪੰਜਾਬ ਦੇ ਵਿੱਚ ਅੱਜ ਸਿਆਸੀ ਹਾਲਾਤ ਨੇ ਜਿਹੜੇ, ਜਿਸ ਤਰ੍ਹਾਂ ਅੱਜ ਜੋ ਕੁਝ ਸਾਹਮਣੇ ਆਇਆ ਉਹਦੇ ਬਾਬਤ ਗੱਲਬਾਤ ਕਰਾਂਗੇ। ਹਰਜਿੰਦਰ ਸਿੰਘ ਧਾਮੀ ਦੀ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਗੱਲਬਾਤ ਹੋਈ ਹੈ। ਗੱਲਬਾਤ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਸੰਕੇਤ ਦਿੱਤੇ ਗਏ ਨੇ ਜਾਂ ਉਹ ਬਿਆਨ ਦਿੱਤਾ ਗਿਆ ਕਿ ਮੈਂ ਮੁੜ ਪ੍ਰਧਾਨ ਦੀ ਕੁਰਸੀ ਦੇ ਉੱਤੇ ਨਹੀਂ ਬੈਠਾਂਗਾ, ਇਹ ਕਲੀਅਰ ਹੈ, ਇਹ ਉਹਨੇ ਸਪਸ਼ਟ ਕਰ ਦਿੱਤਾ। ਦੂਜੇ ਪਾਸੇ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਇਹ ਗੱਲ ਕਹੀ ਹੈ ਕਿ ਸਾਡਾ ਕਿਸੇ ਵੀ ਹੱਦ ਤੇ ਜਾਂ ਫਿਰ ਕਿਸੇ ਸਮਝੌਤੇ ਦੇ ਨੂੰ ਲੈ ਕੇ akali dal ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਅਸੀਂ ਇਕੱਲਿਆਂ ਹੀ ਦੋ ਹਜ਼ਾਰ ਸਤਾਈ ਦੀ ਚੋਣ ਲੜਾਂਗੇ। ਅਸੀਂ ਦੋ ਹਜ਼ਾਰ ਬਾਈ ਵੀ ਇਕੱਲੇ ਲੜੀ ਹੈ, ਅਸੀਂ ਦੋ ਹਜ਼ਾਰ ਚੌਵੀ ਵੀ ਇਕੱਲੇ ਲੜੀ ਹੈ ਤੇ ਹੋਰ ਜਿਮਨੀ ਚੋਣਾਂ ਵੀ ਇਕੱਲੇ ਲੜੀਆਂ ਤੇ ਦੋ ਹਜ਼ਾਰ ਸਤਾਈ ਵੀ ਅਸੀਂ ਇਕੱਲੇ ਹੀ ਲੜਾਂਗੇ। ਇਸ ਦੇ ਉੱਤੇ ਬਾਬਤ ਉਹਨਾਂ ਨੇ ਗੱਲਬਾਤ ਕੀਤੀ ਹੈ। ਤੇ ਜਿਸ ਤਰ੍ਹਾਂ ਦੇ ਹੁਣ ਸਮੀਕਰਨ ਨੇ ਤੇ ਤੀਜੀ ਗੱਲ ਚੱਲ ਪਈ ਹੈ congress ਦੀ। ਪੰਜਾਬ ਦੇ ਵਿੱਚ congress ਨੂੰ ਲੈ ਕੇ ਜਿਸ ਤਰ੍ਹਾਂ ਹੁਣ ਫੇਰ ਬਦਲ ਦੀਆਂ ਚਰਚਾਵਾਂ ਮੁੜ ਚੱਲ ਪਈਆਂ ਨੇ। ਸੋ ਸਭ ਤੋਂ ਪਹਿਲਾਂ ਗੱਲਬਾਤ ਹਰਜਿੰਦਰ ਸਿੰਘ ਧਾਮੀ ਦੀ। ਹਰਜਿੰਦਰ ਸਿੰਘ ਧਾਮੀ ਹੁਣ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਜਿਹੜੀ ਮੈਂਬਰੀ ਕਮੇਟੀ ਦੀ ਭਰਤੀ ਨੂੰ ਲੈ ਕੇ ਅਰਦਾਸ ਕਰਨ ਤੋਂ ਬਾਅਦ ਐਲਾਨ ਕਰ ਦਿੱਤਾ ਗਿਆ ਕਿ ਅਠਾਰਾਂ ਜਿਹੜੀ ਮਾਰਚ ਹੈ ਉਸ ਦਿਨ ਭਰਤੀ ਹੋਵੇਗੀ, ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਪ੍ਰਕਿਰਿਆ ਸ਼ੁਰੂ ਹੋਈ ਹੈ ਕਿ akali dal ਬਾਦਲ ਦੇ ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ, ਉਹਨਾਂ ਦੇ ਵੱਲੋਂ ਵੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਕਿਸ ਨਾਂ ਦੇ ਉੱਤੇ ਭਰਤੀ ਕਰੋਗੇ ਇਹ ਵੇਖਣਾ ਹੋਵੇਗਾ ਕਿ ਜੇਕਰ ਜਿਹੜੀ ਸਾਡੇ ਵਾਲੀ akali dal ਹੈ ਜੇ ਉਹਦੇ ਨਾਂ ਦੇ ਉੱਤੇ ਭਰਤੀ ਕਰੋਗੇ ਤਾਂ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਹੁਣ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਸਾਹਿਬ ਦੇ ਜਥੇ ਨਾਲ ਮੁਲਾਕਾਤ ਕਰਦੇ ਨੇ। ਮੁਲਾਕਾਤ ਤੋਂ ਬਾਅਦ ਕਹਿੰਦੇ ਨੇ ਕਿ ਮੈਂ ਕਿਸੇ ਵੀ ਹੱਦ ਤੇ ਜਿਹੜਾ ਅਸਤੀਫਾ ਵਾਪਸ ਨਹੀਂ ਲੈਵਾਂਗਾ। ਹੁਣ ਜਿਹੜਾ ਕਿਹਾ ਜਾ ਰਿਹਾ ਸੀ ਕਿ ਹੁਣ ਜਿਸ ਤਰ੍ਹਾਂ ਪਹਿਲਾਂ ਕਿਹਾ ਗਿਆ ਸੀ ਕਿ ਨਵਾਂ akali dal ਪੰਜਾਬ ਦੇ ਵਿੱਚ ਮਾਰਚ ਦੇ ਮਹੀਨੇ ਦੇ ਵਿੱਚ ਉੱਭਰ ਕੇ ਸਾਹਮਣੇ ਆਵੇਗਾ, ਕਿਉਂਕਿ ਪਹਿਲਾਂ ਦਸੰਬਰ ਜਾਂ ਫਿਰ ਜਨਵਰੀ 'ਚ ਇਹ ਚਰਚਾਵਾਂ ਚੱਲੀਆਂ ਸੀ, ਕਿ ਉਹੀ ਸੰਕੇਤ ਬਣਦੇ ਜਾ ਰਹੇ ਨੇ ਕਿ ਹੁਣ ਨਵਾਂ akali dal ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਜਿਹੜਾ ਭਰਤੀ ਕਰੇਗੀ ਕਿ ਉਹ ਨਵਾਂ akali dal ਹੋਵੇਗਾ। ਉਹ ਤਾਂ ਇੱਕ akali dal ਬਾਦਲ ਦੇ ਵੱਲੋਂ ਤਾਂ ਸਪਸ਼ਟ ਕਰ ਦਿੱਤਾ ਨਾ ਕਿ ਜਿਹੜੀ ਭਰਤੀ ਸਾਡੀ ਤਾਂ ਉਹ ਤਾਂ ਕੰਪਲੀਟ ਹੋ ਚੁੱਕੀ ਹੈ, ਅਸੀਂ ਦਸ ਮਾਰਚ ਤੋਂ ਬਾਅਦ ਆਪਣਾ ਨਵਾਂ ਪ੍ਰਧਾਨ ਚੁਣਨਾ, ਉਹਦੀ ਤਰੀਕ ਅਸੀਂ ਦੇਵਾਂਗੇ। ਪਰ ਜਿਸ ਤਰ੍ਹਾਂ ਹੁਣ ਅਕਾਲ ਤਖਤ ਸਾਹਿਬ ਤੇ ਉੱਤੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਗਿਆ ਸੀ, ਉਹ ਵੀ ਉਸ ਨੂੰ ਲੈ ਕੇ ਵੀ ਚਰਚਾ ਦੇ ਵਿੱਚ ਸੀ ਕਿ ਪਹਿਲਾਂ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਪਹਿਲਾਂ ਹਮਾਇਤ ਕੀਤੀ ਗਈ ਸੀ akali dal ਬਾਦਲ ਦੀ ਭਰਤੀ ਦੀ, ਉਸ ਤੋਂ ਬਾਅਦ ਯੂ ਟਰਨ ਲੈ ਗਿਆ, ਹੁਣ ਉਹ ਬਦਲ ਗਏ ਨੇ ਕੀ ਕੁਝ ਹੈ, ਇਹ ਵੀ ਸਾਰਾ ਜਿਹੜਾ ਪੈਰਲਲ ਹੈ ਚੀਜ਼ਾਂ ਇਹ ਵੀ ਚੱਲਦੀਆਂ ਆ ਰਹੀਆਂ ਨੇ। ਪਰ ਹੁਣ ਜਿਸ ਤਰ੍ਹਾਂ ਜਿਹੜੀ ਹਰਜਿੰਦਰ ਸਿੰਘ ਧਾਮੀ ਦੀ ਮੁਲਾਕਾਤ ਹੋਈ ਹੈ, ਮੁਲਾਕਾਤ ਅਕਸਰ ਜਿਹੜੀ ਅਸਤੀਫਾ ਦੇਣ ਤੋਂ ਬਾਅਦ ਪਹਿਲੀ ਵਾਰ ਹਰਜਿੰਦਰ ਸਿੰਘ ਧਾਮੀ ਕੈਮਰੇ ਦੇ ਮੂਹਰੇ ਆਏ ਨੇ, ਉਹਨਾਂ ਦੇ ਨਾਲ ਇੱਕ ਗੱਲਬਾਤ ਹੋਰ ਜੁੜਦੀ ਹੈ ਅੱਜ, ਕਿਉਂਕਿ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਹਾਡੇ ਕੋਈ ਦਬਾਅ ਸੀ ਕਿੱਦਾਂ ਵੀ ਤੁਸੀਂ, ਉਹ ਕਹਿੰਦੇ ਵੀ ਜੋ ਕੁਝ ਹੋਇਆ ਸਿਆਸੀ ਦਬਾਅ ਦੀ ਗੱਲ ਕੀਤੀ ਹੈ ਵੀ ਜਿਹੜੇ ਅਹੁਦੇ ਉੱਚੇ ਹੁੰਦੇ ਨੇ, ਵੱਡੇ ਅਹੁਦੇ ਹੁੰਦੇ ਨੇ, ਉਹਨਾਂ ਦਾ ਦਬਾਅ ਤਾਂ ਹੁੰਦਾ ਹੀ ਹੈ, ਦੇਖੋ ਸੰਗਤ ਦਾ ਹੋਵੇ ਕੁਝ ਵੀ ਹੋਵੇ।
ਪਰ ਨਾਲ ਉਹਨੇ ਗੱਲ ਇੱਕ ਇਹ ਵੀ ਕਲੀਅਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਸਮੇਂ ਕੁਝ ਜੋ ਕੁਝ ਵਾਪਰਿਆ, ਜੋ ਕੁਝ ਘਟਨਾ ਇਸ ਮਸਲੇ ਨੂੰ ਲੈ ਕੇ ਹੋਈ ਹੈ, ਅਸਤੀਫੇ ਨੂੰ ਲੈ ਕੇ ਹੋਈ ਹੈ, ਉਹ ਕੁਝ ਨਾ ਕੁਝ ਜਦੋਂ ਸਮਾਂ ਆਇਆ ਤਾਂ ਮੈਂ ਬੋਲਾਂਗਾ। ਉਹਨਾਂ ਨੇ ਇਹ ਗੱਲ ਦਾ ਵੀ ਜ਼ਿਕਰ ਕੀਤਾ। ਹੁਣ ਉਹਦੇ ਨਾਲ akali dal ਬਾਦਲ ਗਰੁੱਪ ਦੀਆਂ ਧੜਕਣਾਂ ਵਧਣਗੀਆਂ ਜਾਂ ਫਿਰ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਗਰੁੱਪ ਹੈ ਜਾਂ ਫਿਰ ਉਹਨਾਂ ਦੀਆਂ ਧੜਕਣਾਂ ਵਧਣਗੀਆਂ, ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਲਈ ਉਹ ਜਿਹੜਾ ਉਹਨਾਂ ਦਾ ਸਪਸ਼ਟੀਕਰਨ ਹੋਵੇਗਾ ਜਾਂ ਬਿਆਨ ਹੋਵੇਗਾ ਉਹ ਉਹਨਾਂ ਦੇ ਲਈ ਜਿਹੜਾ ਚਿੰਤਾਜਨਕ ਹੋਵੇ, ਕੀ ਕੁਝ ਹੋਵੇਗਾ। ਉਹਦੇ ਨਾਲ ਅੱਜ ਕਿਤੇ ਨਾ ਕਿਤੇ ਦੋਨੇ ਗਰੁੱਪਾਂ ਦੇ ਵੱਲੋਂ ਜੇਕਰ ਕਿਸੇ ਦੇ ਵੱਲੋਂ ਕੋਈ ਦਬਾਅ ਪਾਇਆ ਗਿਆ ਸੀ, ਕੋਈ ਕੁਝ ਹੋਇਆ ਸੀ, ਤਾਂ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਇਹ ਸੰਕੇਤ ਜ਼ਰੂਰ ਦੇ ਗਏ ਨੇ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਪਟਾਕੇ ਪਾ ਸਕਦਾ ਇਹਨਾਂ ਗੱਲਾਂ ਨੂੰ ਲੈ ਕੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਲਈ ਬਿਕਰਮ ਸਿੰਘ ਮਜੀਠੀਆ ਪਹੁੰਚੇ, ਜਿਹੜੇ ਪੰਜ ਜਿਹੜੇ ਐਸਜੀਪੀਸੀ ਮੈਂਬਰ ਸੀ ਉਹ ਵੀ ਪਹੁੰਚੇ ਸੀ, akali dal ਦੇ ਹੋਰ ਆਗੂ ਸੀ ਜਿਹੜੇ ਦਲਜੀਤ ਸਿੰਘ ਚੀਮਾ ਸੀ, ਬਲਵਿੰਦਰ ਸਿੰਘ ਭੁੰਦੜ ਸੀ ਜਾਂ ਫਿਰ ਹੋਰ ਆਗੂ ਉਹ ਵੀ ਪਹੁੰਚੇ ਸੀ। ਲਗਾਤਾਰ ਮਨਾਉਣ ਦੀਆਂ ਜਿੱਥੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਤਾਂ ਉੱਥੇ ਜਥੇਦਾਰ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਪਰ ਉਹਨਾਂ ਨੇ ਕਿਸੇ ਵੀ ਗੱਲ ਤੋਂ ਲੈ ਕੇ ਇਨਕਾਰ ਕਰ ਦਿੱਤਾ ਗਿਆ ਸੀ, ਕਿਉਂਕਿ ਇਹ ਸਪਸ਼ਟ ਉਦੋਂ ਹੀ ਹੋ ਗਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਵਾਪਸ ਨਹੀਂ ਆਉਣਗੇ ਜਦੋਂ ਗਿਆਨੀ ਰਘਬੀਰ ਸਿੰਘ ਹਰਜਿੰਦਰ ਸਿੰਘ ਸਿੰਘ ਧਾਮੀ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਨੇ। ਮੁਲਾਕਾਤ ਤੋਂ ਬਾਅਦ ਆ ਕੇ ਜਿਸ ਤਰ੍ਹਾਂ ਉਹ ਆਪਣਾ ਮੀਡੀਆ ਦੇ ਵਿੱਚ ਬਿਆਨ ਦਿੰਦੇ ਨੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਕਿ ਪੰਜ ਮੈਂਬਰੀ ਕਮੇਟੀ ਹੀ ਅੱਗੇ ਭਰਤੀ ਕਰੇ, ਉਹ ਆਪਣਾ ਆਗੂ ਚੁਣੇ, ਉੱਥੋਂ ਇਹ ਸੰਕੇਤ ਸੀ, ਇਹ ਸ਼ੋਅ ਹੋ ਗਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕੋਰਾ ਜਵਾਬ ਦੇ ਦਿੱਤਾ ਕਿ ਮੈਂ ਹੁਣ ਇਸ ਅਹੁਦੇ ਦੇ ਉੱਤੇ ਵਾਪਸ ਨਹੀਂ ਆਉਣਾ, ਕਿਉਂਕਿ ਉਹਨਾਂ ਦੀ ਕੀ ਮਜਬੂਰੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਦੱਸਣਗੇ ਕੀ ਕੁਝ, ਉਹ ਭਵਿੱਖ ਦੇ ਗਰਭ ਦੇ ਵਿੱਚ ਹੈ। ਹੁਣ ਹੁਣ ਇੱਥੇ ਸਵਾਲ ਇਹੀ ਹੈ ਕਿ ਹੁਣ ਜਿਹੜੀ akali dal ਬਾਦਲ ਦੇ ਗਰੁੱਪ ਦੇ ਨਾਲ ਜਿਹੜੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਟੱਕਰ ਹੈ ਹੁਣ ਭਰਤੀ ਨੂੰ ਲੈ ਕੇ, ਉਹ ਕਿਹੋ ਜਿਹੀ ਹੋਵੇਗੀ, ਕੀ ਕੁਝ ਹੋਵੇਗਾ, ਹੁਣ ਜਿਨ੍ਹਾਂ ਖਿਲਾਫ ਪੈ ਚੁੱਕੇ ਆ, ਇਹਦਾ ਹੁਣ ਸਤਾਈ ਦੇ ਵਿੱਚ ਫਾਇਦਾ ਕਿਹੜੀ ਪਾਰਟੀ ਨੂੰ ਲਵੇਗਾ, ਇਹਦੇ ਉੱਤੇ ਵੀ ਸਭ ਦੀ ਨਜ਼ਰਾਂ ਨੇ। ਸਭ ਆਪੋ ਆਪਣੇ ਜਿਸ ਤਰ੍ਹਾਂ ਖਿੱਚੋਤਾਣ ਦੇ ਵਿੱਚ ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ। ਦੂਜੇ ਪਾਸੇ ਜਿਸ ਤਰ੍ਹਾਂ ਪੰਜਾਬ congress ਲਗਾਤਾਰ ਆਪਣੇ ਫੇਰਬਦਲ ਨੂੰ ਲੈ ਕੇ, ਆਪਣੇ ਪ੍ਰਧਾਨ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ, ਜਦੋਂ ਹੁਣ ਧੂੰਆਂ ਉੱਠਦਾ ਦਿਖਦਾ, ਭਾਵੇਂ ਜਿਹੜੇ ਉਹਨਾਂ ਦੇ ਲੀਡਰ ਨੇ ਉਹ ਇਸ ਗੱਲ ਨੂੰ ਇਹਦਾ ਫੇਕ ਦੱਸ ਰਹੇ ਨੇ, ਪਰ ਕਿਤੇ ਨਾ ਕਿਤੇ ਗੱਲਬਾਤ ਜ਼ਰੂਰ ਹੈ। ਕਿਉਂ? ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਸ ਤਰ੍ਹਾਂ ਬੀਜੇਪੀ ਦੇ ਲੀਡਰ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ ਹਰਜੀਤ ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਕਿ ਇਹ ਗੱਲਾਂ ਤਾਂ ਹੋ ਰਹੀਆਂ ਨੇ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਸਾਹਮਣੇ ਦਿਖ ਰਹੀ ਹੈ, ਉਸ ਦੇ ਉੱਤੇ ਕਿਸ ਨੇ ਬੈਠਣਾ, ਕੀ ਕੁਝ ਹੈ ਨਾ ਹੋਣਾ ਵਾ, ਉਸ ਨੂੰ ਲੈ ਕੇ ਹੀ ਹੁਣ ਖਿੱਚੋਤਾਣ ਸ਼ੁਰੂ ਹੋ ਰਹੀ ਹੈ। ਜਿਸ ਤਰ੍ਹਾਂ ਰਾਜਾ ਵੜਿੰਗ ਦੇ ਖਿਲਾਫ ਕਹਿੰਦੇ ਸ਼ਿਕਾਇਤਾਂ ਹੁਣ ਹਾਈ ਕਮਾਂਡ ਨੂੰ ਭੇਜੀਆਂ ਜਾ ਰਹੀਆਂ ਨੇ, ਉੱਥੇ ਜਾ ਕੇ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ। ਹੁਣ ਕਈ ਆਗੂ ਕਿਹਾ ਜਾ ਰਿਹਾ ਕਿ ਉਹਨਾਂ ਦੇ ਖਿਲਾਫ ਇਕੱਠੇ ਹੋ ਰਹੇ ਨੇ, ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਮੰਚ ਦੇ ਉੱਤੇ ਭਾਵੇਂ ਜਿਹੜੇ ਲੀਡਰ ਸੀ congress ਦੇ ਉਹ ਦਿਖਾਈ ਤਾਂ ਦਿੱਤੇ ਸੀ, ਪਰ ਉਹ ਚਿਹਰੇ ਦੇ ਉੱਤੇ ਉਹ ਰੌਣਕ ਨਹੀਂ ਸੀ ਜਦੋਂ ਸਾਰੇ ਲੀਡਰ ਇਕੱਠੇ ਹੋਣ। ਪਰ ਕਿਤੇ ਨਾ ਕਿਤੇ ਅੰਦਰ ਖਾਤੇ ਹਾਲੇ ਵੀ ਬਗਾਵਤ ਤਾਂ ਹੋਏਗੀ, ਕਿਉਂਕਿ ਕੀ congress ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਬਦਲ ਕਰਦੀ ਹੈ? ਜੇ ਫੇਰ ਬਦਲ ਨਹੀਂ ਕਰਦੀ, ਆਹੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੀ ਆਹੀ ਰਹਿੰਦੀ ਹੈ, ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਕਿ ਉਹਦੇ ਵਿੱਚ ਜਿਹੜੀ ਪੰਜਾਬ congress ਹੈ ਕਿ ਬਿਨਾਂ ਚਿਹਰੇ ਤੋਂ ਚੋਣ ਲੜੇਗੀ? ਕਿਉਂਕਿ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਚਰਨਜੀਤ ਸਿੰਘ ਚੰਨੀ ਹੈ ਜਿਹੜੇ ਉਹ ਸਭ ਤੋਂ ਵੱਧ ਹਰਮਨ ਪਿਆਰੇ ਲੋਕਾਂ ਦੇ ਵਿੱਚ ਮੰਨੇ ਗਏ ਨੇ ਇੱਕ ਮੀਡੀਆ ਦੇ ਵੱਲੋਂ, ਜਾਂ ਫਿਰ ਕੁਝ ਜਿਹੜੇ ਅੰਕੜੇ ਸਾਹਮਣੇ ਆਉਂਦੇ ਨੇ ਜਾਂ ਫਿਰ ਇੱਕ ਪੋਸਟ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਜਿਹੜੀ ਇਹ ਖਬਰ ਆਉਂਦੀ ਹੈ ਕਿ ਫੇਰ ਬਦਲ ਹੋ ਸਕਦਾ ਹੈ ਹਰਜਿੰਦਰ ਇੱਥੇ ਜਿਹੜੇ ਆਪਣੇ ਰਾਜਾ ਵੜਿੰਗ ਨੂੰ ਲੈ ਕੇ, ਉਹ ਸਾਹਮਣੇ ਆਉਂਦਾ। ਪਰ ਹੁਣ ਉਸ ਤੋਂ ਬਾਅਦ ਇੱਕ ਬਿਆਨ ਜਿਹੜੇ ਭੁਪੇਸ਼ ਬਘੇਲ ਨੇ ਇੰਚਾਰਜ, ਉਹ ਵੀ ਨਾਲ ਲੱਗਦੀ ਟਵੀਟ ਕਰ ਦਿੰਦੇ ਨੇ ਕਿ ਜਿਹੜੀ ਇਹ ਫੇਰਬਦਲ ਦੀ ਖਬਰ ਹੈ ਉਸ ਦੇ ਉੱਤੇ ਵੀ ਜਿਹੜੀ ਪੰਜਾਬ ਦੇ ਵਿੱਚ ਲੀਡਰਸ਼ਿਪ ਹੈ ਉਹ ਇਕਜੁੱਟ ਹੈ, ਇਸ ਲੀਡਰਸ਼ਿਪ ਨੂੰ ਲੈ ਕੇ ਅਸੀਂ ਪੂਰੇ ਦੇਸ਼ ਦੇ ਵਿੱਚ ਜਾਵਾਂਗੇ। ਉਹ ਕਿਤੇ ਨਾ ਕਿਤੇ ਇਹ ਵੀ ਸੰਕੇਤ ਦਿੰਦੇ ਨੇ ਕਿ ਆਖਰਕਾਰ ਹੋ ਕੀ ਰਿਹਾ। ਇੱਥੇ ਵੀ ਇੱਕ ਭੰਬਲ ਭੂਸਾ ਪੈ ਚੁੱਕਿਆ ਕਿ congress ਦੇ ਵਿੱਚ ਅੰਦਰ ਖਾਤੇ ਕੋਈ ਵੱਡੀ ਬਗਾਵਤ ਛਿੜਨ ਦਾ ਸੰਕੇਤ ਹੈ, ਜਿਸ ਤਰ੍ਹਾਂ ਬੀਜੇਪੀ ਵੱਲ ਤਾਂ ਚਲੇ ਜਾਣਗੇ ਜੇਕਰ ਇਸੇ ਤਰ੍ਹਾਂ ਅੰਦਰ ਖਾਤੇ ਜੋ ਕੁਝ ਚੱਲ ਰਿਹਾ, ਕਿਉਂਕਿ ਪਹਿਲਾਂ ਵੀ ਬੀਜੇਪੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ congress ਜਿਹੜੀ ਚਲੀ ਗਈ ਸੀ। ਇਹ ਵੀ ਕਿਹਾ ਜਾ ਰਿਹਾ ਸੀ congress ਦਾ ਬੀਜੇਪੀ ਕਰਨ ਹੋ ਗਿਆ, ਵੀ ਬੀਜੇਪੀ ਦੇ ਵੱਲ ਸਾਰੀ congress ਚਲੀ ਗਈ, ਜਿਹੜੀ congress ਸੀ ਉਹ ਬੀਜੇਪੀ ਹੋ ਗਈ ਹੈ, ਕਿਉਂਕਿ ਲਗਾਤਾਰ ਇਹ ਚਰਚਾਵਾਂ ਚੱਲਦੀ ਰਹੀਆਂ ਨੇ। ਤੇ ਹੁਣ ਸੰਕੇਤ ਕੀ ਨੇ, ਕੀ ਹੋਵੇਗਾ? ਕਿਉਂਕਿ ਹੁਣ ਬੀਜੇਪੀ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਜਿਹੜੀ ਤਿਆਰੀ ਹੈ ਉਹ ਆਰੰਭ ਕਰ ਦਿੱਤੀ ਗਈ ਹੈ। ਇਕੱਲੇ ਤੌਰ ਦੇ ਉੱਤੇ ਬੀਜੇਪੀ ਪੰਜਾਬ ਦੇ ਵਿੱਚ ਚੋਣਾਂ ਲੜੇਗੀ, ਕਿਉਂਕਿ ਮਨਜਿੰਦਰ ਸਿੰਘ ਸਿਰਸਾ ਨੇ ਅੱਜ ਇਹ ਵੀ ਸਪਸ਼ਟ ਕਰ ਦਿੱਤਾ ਕਿ ਅਸੀਂ ਇਕੱਲੇ ਹੀ ਪੰਜਾਬ ਦੇ ਵਿੱਚ ਚੋਣਾਂ ਲੜਾਂਗੇ, ਕਿਸੇ ਦੇ ਨਾਲ ਚੋਣ ਲੜਨ ਦਾ ਸਾਡਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਅਸੀਂ ਪੰਜਾਬ ਦੇ ਵਿੱਚ akali dal ਦੇ ਨਾਲ ਨਹੀਂ ਗੱਠਜੋੜ ਕਰ ਰਹੇ, ਅਸੀਂ ਦੋ ਹਜ਼ਾਰ ਬਾਈ ਇਕੱਲੇ ਲੜੇ ਹਾਂ, ਅਸੀਂ ਦੋ ਹਜ਼ਾਰ ਚੌਵੀ ਇਕੱਲੇ ਲੜੇ ਹਾਂ, ਅਸੀਂ ਜਿਮਨੀ ਚੋਣਾਂ ਇਕੱਲੇ ਲੜੇ ਹਾਂ, ਅਸੀਂ ਦੋ ਹਜ਼ਾਰ ਸਤਾਈ ਵੀ ਇਕੱਲੇ ਤੌਰ ਦੇ ਉੱਤੇ ਲੜਾਂਗੇ, ਲੋਕਾਂ ਤੱਕ ਜਾਵਾਂਗੇ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਮਸਲੇ ਹੱਲ ਕਰਾਂਗੇ। ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਇਸ਼ਾਰਾ ਕੀਤਾ ਕਿ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਹੱਲ ਕਰਨੀਆਂ ਪੈਣਗੀਆਂ। ਉਹਨਾਂ ਨੇ ਤਾਂ ਇੱਥੋਂ ਵੀ ਕਹਿ ਦਿੱਤਾ ਸੀ ਪੰਜਾਬ ਨਹੀਂ ਜਿੱਤਣਾ, ਪੰਜਾਬ ਨੂੰ ਕੋਈ ਜਿੱਤ ਨਹੀਂ ਸਕਦਾ ਹੈਗਾ, ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਹੈ। ਕਿਤੇ ਨਾ ਕਿਤੇ ਇਹ ਬਿਆਨ ਹੁਣ ਇੱਕ ਜਿਸ ਤਰ੍ਹਾਂ ਆ ਰਹੇ ਨੇ, ਹੁਣ ਇਹਦੇ ਸਭ ਦੇ ਸੰਕੇਤ ਕੀ ਨੇ? ਕੀ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਫੇਰਬਦਲ ਦੇਖਣ ਨੂੰ ਮਿਲ ਸਕਦੇ ਨੇ? ਜਿਸ ਤਰ੍ਹਾਂ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਸੱਠ ਸੱਤਰ ਨੌਜਵਾਨਾਂ ਨੂੰ ਟਿਕਟਾਂ ਦਿਆਂਗੇ, ਉਹ ਕਿਸ ਆਧਾਰ ਦੇ ਉੱਤੇ ਕਿਹਾ ਗਿਆ ਸੀ ਕਿ ਜੇਕਰ ਉਹਨੂੰ ਚੇਂਜ ਕੀਤਾ ਜਾਂਦਾ ਹੈ, ਕੀ ਉਹਨਾਂ ਦਾ ਨਿੱਜੀ ਬਿਆਨ ਸੀ ਜਾਂ ਫਿਰ ਉਹਨਾਂ ਦਾ ਪਾਰਟੀ ਹਾਈਕਮਾਂਡ ਦਾ ਬਿਆਨ ਸੀ? ਉਹ ਉਸ ਦੇ ਉੱਤੇ ਸਭ ਦੀ ਨਜ਼ਰਾਂ ਨੇ। ਜੇਕਰ ਹੁਣ ਉਸ ਨੂੰ ਲੈ ਕੇ ਜਿਹੜੀ ਸੱਠ ਸੱਤਰ ਉਮੀਦਵਾਰ ਟਿਕਟਾਂ ਕੱਟੀਆਂ ਜਾਣਗੀਆਂ ਉਹ ਕੌਣ ਹੋਣਗੇ, ਉਸ ਦੇ ਕਰਕੇ ਕਿਤੇ ਨਾ ਕਿਤੇ ਹਿਲਜੁਲ ਤਾਂ ਹੈ ਨਾ ਪਾਰਟੀ ਦੇ ਅੰਦਰ। ਉਸੇ ਤਰ੍ਹਾਂ ਬੀਜੇਪੀ ਵੀ ਸੱਠ ਸੱਤਰ ਸੀਟਾਂ ਦੇ ਉੱਤੇ ਟਾਰਗੇਟ ਕਰ ਰਹੀ ਹੈ ਵੀ ਇਹ ਸੀਟਾਂ ਅਸੀਂ ਪੱਕੀਆਂ ਕੱਢਣੀਆਂ ਹੀ ਕੱਢਣੀਆਂ ਨੇ, ਇਹਨਾਂ ਦੇ ਉੱਤੇ ਸਾਡੇ ਮਜ਼ਬੂਤ ਜਿਹੜੇ ਉਮੀਦਵਾਰ ਨੇ ਉਹ ਹੋ ਸਕਦੇ ਨੇ, ਅਸੀਂ ਉਹ ਖੜੇ ਕਰਨੇ, ਉਹ ਵੀ ਭਾਲ ਦੇ ਵਿੱਚ ਹੈ। ਆਮ ਆਦਮੀ ਪਾਰਟੀ ਵੀ ਉਸੇ ਤਰ੍ਹਾਂ ਤਿਆਰੀ ਕਰ ਰਹੀ ਹੈ। ਸਾਰੀ ਪਾਰਟੀਆਂ ਇਸ ਨੂੰ ਲੈ ਕੇ ਲੱਗੀਆਂ ਹੋਈਆਂ ਹਨ ਨਾ। ਹੁਣ ਇਸ ਵਕਤ akali dal ਦੇ ਵੱਲੋਂ ਵੀ ਆਪਣੀ ਜਿਸ ਤਰ੍ਹਾਂ ਪਹਿਲਾਂ ਖਿੱਚੋਤਾਣ ਚੱਲ ਰਹੀ ਆਪਸ ਦੇ ਵਿੱਚ, ਉਸ ਤੋਂ ਨਿਬੇੜ ਕੇ ਉਹ ਵੀ ਆਪਣੀ ਤਿਆਰੀ ਸ਼ੁਰੂ ਕਰ ਦੇਊਗੀ ਹੁਣ ਪ੍ਰਧਾਨਗੀ ਚੋਣ ਤੋਂ ਬਾਅਦ। ਭਾਵੇਂ ਉਹਨਾਂ ਦੇ ਵੱਲੋਂ ਇਹ ਲੱਭ ਲਏ ਜਾ ਰਹੇ ਨੇ ਵੀ ਜਿਹੜੇ ਅਹੁਦੇਦਾਰ ਨੇ ਤਕਰੀਬਨ ਉਹਨਾਂ ਵੱਲੋਂ ਤੈਅ ਤਾਂ ਕੀਤੇ ਹੀ ਗਏ ਨੇ ਕਿਹੜੇ ਕਿਸ ਤੋਂ ਜਿਹੜੇ ਇੰਚਾਰਜ ਹੋਣਗੇ, ਕੀ ਕੁਝ ਹੋਵੇਗਾ।
ਕਿਉਂਕਿ ਸੰਕੇਤ ਬਹੁਤ ਪਿਛਲੇ ਦਿਨਾਂ ਦੇ ਆ ਚੁੱਕੇ ਨੇ। ਤੇ ਹੁਣ ਇੱਥੇ ਗੱਲ ਇਹੀ ਹੈ ਵੀ ਜਿਹੜਾ ਸਾਰਾ ਭੰਬਲ ਭੂਸਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪੈ ਚੁੱਕਿਆ, ਇਹਦੇ ਵਿੱਚੋਂ ਕੀ ਕੁਝ ਹੋਵੇਗਾ, ਕੀ ਕੁਝ ਸਾਹਮਣੇ ਆਉਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਸੋ ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।